ਕਿਲ੍ਹਾ ਰਾਇਪੁਰ ਦੇ ਖੇਡ ਮੇਲੇ ਵਿੱਚ ਕਬੱਡੀ ਦੇ ਮੈਦਾਨ ਤੇ ਜਿੰਨਾ ਕਬੱਡੀ ਖਿਡਾਰੀ ਚਮਕਦੇ ਨੇ, ਉਨਾ ਹੀ ਚਮਕਦੀ ਹੈ ਇਸ ਮੈਦਾਨ ਦੇ ਉੱਤੇ ਇਹਨਾਂ ਦੇ ਚੀਫ announcer Gurinderpal Singh 'Noni' ਦੀ ਆਵਾਜ਼। ਤਾਂ ਆਓ ਸਭ ਤੋਂ ਪਹਿਲਾਂ ਉਹਨਾਂ ਤੋਂ ਇੱਕ ਅਨਾਉਂਸਮੈਂਟ ਕਰਵਾਉਂਦੇ ਹਾਂ ਕਬੱਡੀ ਦੀ। ਗੁਰਿੰਦਰਪਾਲ ਜੀ, ਆਪਣੇ ਜਿਹੜਾ ਤੁਹਾਡਾ ਯੂਨੀਕ ਸਟਾਈਲ ਹੈਗਾ, ਉਹਦੇ ਵਿੱਚ ਜ਼ਰਾ ਇੱਕ ਕਬੱਡੀ ਦੀ ਅਨਾਉਂਸਮੈਂਟ ਹੋ ਜਾਵੇ।
ਹਾਂਜੀ ਹਾਂਜੀ। ਅੱਜ ਕਿਲ੍ਹਾ ਰਾਇਪੁਰ ਦੀ ਧਰਤੀ ਤੇ ਮੇਰੇ ਵੀਰੋ ਵੱਡਾ ਕਬੱਡੀ ਕੱਪ ਲੱਗਿਆ ਹੋਇਆ ਹੈ ਤੇ ਦੁਨੀਆ ਦੇ ਸਟਾਰ ਖਿਡਾਰੀ ਪੁੱਜਣੇ ਤੇ ਮੋਟਰਸਾਈਕਲ ਵੀ ਦਿੱਤੇ ਜਾਣਗੇ। ਅੱਸੀਵੀਆਂ ਖੇਡਾਂ ਹੈ ਤੇ ਇੱਕ ਸਾਈਡ ਟੀਮ ਕਲਸੀਆਂ ਤੇ ਦੂਜੀ ਸਾਈਡ ਮੇਰੇ ਵੀਰੋ ਰਾਇਪੁਰ ਦੀਆਂ ਟੀਮਾਂ ਦੇ ਵਿਚਕਾਰ ਸੱਤਰ ਕਿਲੋ ਭਾਰ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ ਕਿ ਖੇਡ ਖੇਡ ਖੇਡਾਂ ਵਿੱਚੋਂ ਵੱਡੀ ਤੇ ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਲਾਗੇ ਤਾਣ ਮਿੱਤਰੋ, ਕਬੱਡੀ ਭੰਗੜਾ ਪੰਜਾਬੀਆਂ ਦੀ ਜਾਨ ਮਿੱਤਰੋ। ਸਾਰੀ ਸੰਗਤ ਬੈਠੀ ਹੋਈ ਹੈ ਔਰ ਸਟੇਜ ਦੇ ਉੱਤੇ ਬੈਠੇ ਸਾਰੇ ਪ੍ਰਬੰਧਕ ਔਰ ਜਿੰਨੇ ਵੀ ਪੱਤਰਕਾਰ ਵੀਰ ਪੁੱਜੇ ਹੋਏ ਆ, ਸਾਰਿਆਂ ਦਾ ਧੰਨਵਾਦ। ਉਧਰਲੇ ਪਾਸੇ ਲੱਗਿਆ ਹੋਇਆ ਜਫਾ, ਭਰਿਆ ਹੋਇਆ ਖੇਡ ਮੈਦਾਨ, ਬੱਲੇ ਬੱਲੇ ਕਬੱਡੀ ਦੇ ਲੱਗਦੇ ਹੋਏ ਜ਼ੋਰ ਦੀ ਗੱਲ ਔਰ ਸਾਡੇ ਵੀਰ ਮਾਇਆ ਦੇ ਗੱਫੇ ਦੇ ਰਹੇ ਹੈ ਤੇ ਸਾਰੇ ਵੀਰਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਤੇ ਜੀ ਆਖਦੇ ਹਾਂ।
ਗੁਰਿੰਦਰਪਾਲ, ਜਿਵੇਂ ਤੁਸੀਂ ਹੁਣੇ ਅਨਾਉਂਸਮੈਂਟ ਕੀਤੀ, ਇਹ ਜਦੋਂ ਨਾਰਮਲ ਗੱਲਬਾਤ ਕਰਦੇ ਹੋ ਫਿਰ ਉਦੋਂ ਵੀ ਅਨਾਉਂਸਮੈਂਟਾਂ ਹੀ ਚੱਲਦੀਆਂ, ਉਦੋਂ ਨਾਰਮਲ ਹੋ ਜਾਂਦੇ ਹੁੰਦੇ ਹੋ?
ਹਾਂਜੀ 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 ਭਾਜੀ, ਨਾਰਮਲ ਹੋ ਜਾਈਦਾ ਨਾ, ਜਿੱਦਾਂ ਜਿੱਦਾਂ ਵੀ ਮਾਹੌਲ ਆ, ਮਾਹੌਲ ਦੇ ਨਾਲ ਬਦਲਣਾ ਚਾਹੀਦਾ ਬੰਦੇ ਨੂੰ ਤੇ ਮਾਹੌਲ ਬਦਲਣਾ ਚਾਹੀਦਾ। ਬੰਨਣਾ, ਖੜਾਉਣਾ ਤੇ ਲੋਕ ਕਬੱਡੀਆਂ ਪਵਾਉਣੀਆਂ, ਇੱਕ ਦਿਮਾਗ ਦੇ ਵਿੱਚ ਪਹਿਲਾਂ ਤਾਂ ਕੋਈ ਨਹੀਂ ਪਤਾ ਹੁੰਦਾ ਤੇ ਬਾਅਦ ਦੇ ਜਦੋਂ ਗਰਾਊਂਡ ਦੇ ਵਿੱਚ ਵੜਦੇ ਆ ਉਦੋਂ ਹੀ ਸਾਰੀ ਜੱਜਮੈਂਟ ਆਉਂਦੀ ਆ। ਜਿਵੇਂ ਹੁਣ ਆਪਾਂ ਨੂੰ ਤੁਹਾਡਾ ਨਾਂ ਇੱਕ ਵਾਰੀ ਪਤਾ ਲੱਗ ਜੇ, ਬਾਅਦ ਵਿੱਚ ਮੇਰੇ ਦਿਮਾਗ ਦੇ ਵਿੱਚ ਨਾ ਆਵੇ ਤੇ ਜਦੋਂ ਤੁਸੀਂ ਗਰਾਊਂਡ 'ਚ ਆ ਗਏ ਉਦੋਂ ਆਪ ਐਟੋਮੈਟਿਕ ਹੀ ਹਾਂਜੀ ਹਾਂਜੀ ਤੇ ਕੰਮ ਹੋ ਜਾਂਦਾ ਜੀ।
ਤੇ ਨਾਲ ਹੀ ਗੁਰਿੰਦਰ, ਸਾਨੂੰ ਇਹ ਵੀ ਦੱਸੋ ਕਿ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਅਨਾਉਂਸਮੈਂਟ ਦੇ ਨਾਲ, ਪੂਰੇ ਕਿੱਤੇ ਦੇ ਨਾਲ ਜੁੜੇ ਹੋਏ?
ਭਾਜੀ ਮੇਰੇ ਖਿਆਲ ਦੇ ਵਿੱਚ ਦੋ ਹਜ਼ਾਰ ਇੱਕ ਤੋਂ ਮੈਂ ਸ਼ੁਰੂ ਕੀਤੀ ਸੀ ਇਹ ਕਮੈਂਟਰੀ ਤੇ ਗੋਂਦਵਾਲ ਪਿੰਡ ਆ ਜੀ ਰਾਏਕੋਟ ਦੇ ਲਾਗੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀ ਧਰਤੀ ਰਾਏਕੋਟ ਦੇ ਨਾਲ ਉੱਥੇ ਲਾਗੇ ਗੋਂਦਵਾਲ ਪਿੰਡ ਆ, ਉੱਥੇ ਮੈਂ ਪਹਿਲੀ ਵਾਰ ਕਮੈਂਟਰੀ ਜਿਹੜੀ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਰਹੀ, ਵਧੀਆ ਟੂਰਨਾਮੈਂਟ ਵੀ ਬੋਲੇ। ਤੇ ਇੱਕ ਖਾਸੀਅਤ ਮੇਰੀ ਇਹ ਹੈ, ਮੈਂ ਦੋ ਸਾਲ ਇਹ ਖੇਡਾਂ ਤੋਂ ਮੁੜਦਾ ਰਿਹਾ ਤੇ ਉਸ ਤੋਂ ਬਾਅਦ ਮਿਹਰ ਕੀਤੀ, ਹੁਣ ਆਪਾਂ ਇੱਥੇ ਦੋ ਸਾਲ ਤੋਂ ਕਮੈਂਟਰੀ ਕਰਦੇ ਹਾਂ, ਪਰਮਾਤਮਾ ਮਿਹਰ ਕਰੂ ਤੇ ਹੋਰ ਵੀ ਕੁਛ ਹੋ ਜਾਣਾ, ਹਨਾ ਜੀ।
ਜੇ ਤੁਹਾਡੇ ਪੂਰੇ ਇਸ ਖੇਡ ਮੇਲੇ ਦੀ ਗੱਲ ਕੀਤੀ ਜਾਏ, ਕਿਲ੍ਹਾ ਰਾਇਪੁਰ ਦੇ ਖੇਡ ਮੇਲੇ ਦੀ ਗੱਲ ਕੀਤੀ ਜਾਏ, ਤਾਂ ਕਹਿਣਾ ਹੋਏਗਾ ਕਿ ਕਬੱਡੀ ਨੂੰ ਥੋੜਾ ਘੱਟ ਦਰਸ਼ਕ ਲੋਕ ਦੇਖਣ ਆਉਂਦੇ ਆ, ਜਿਹੜੇ ਵਿਰਸੇ ਨਾਲ ਜੁੜੀਆਂ ਬਾਕੀ ਖੇਡਾਂ ਉਹਨਾਂ 'ਚ ਬਹੁਤ ਜ਼ਿਆਦਾ ਇੰਟਰਸਟ ਰਹਿੰਦਾ।
ਹਾਂਜੀ।
ਤਾਂ ਕੀ ਤੁਹਾਡੇ ਨਾਲ ਵੀ ਆਈ ਹੁੰਦਾ ਕਿ ਤੁਸੀਂ ਵੀ ਕਬੱਡੀ ਤੋਂ ਜ਼ਿਆਦਾ ਦੂਜੇ ਖੇਡਾਂ ਦਾ ਮਜ਼ਾ ਲੈਂਦੇ ਹੋ ਫਿਰ ਅੱਜ ਦਾ ਦਿਨ?
ਨਹੀਂ ਭਾਜੀ, ਜਿਹੜੀ ਹੈ ਨਾ ਖੇਡ, ਜਿਵੇਂ ਹੁਣ ਇੱਥੇ ਵੱਖੋ ਵੱਖਰੀਆਂ ਖੇਡਾਂ ਚੱਲ ਰਹੀਆਂ ਨੇ ਤੇ ਉਹ ਲੋਕ ਬੈਠੇ ਆ ਤੇ ਜਿੱਦਾਂ ਕਬੱਡੀ ਹੁੰਦੀ ਆ, ਕਬੱਡੀ ਦੇ ਗਰਾਊਂਡ ਦੇ ਆਲੇ ਦੁਆਲੇ ਬੈਰੀਕੇਡ ਲੱਗੇ ਹੁੰਦੇ ਆ ਤੇ ਭਰੀ ਹੁੰਦੀ ਆ, ਲੋਕਾਂ ਦੇ ਬੈਠਣ ਨੂੰ ਵੀ ਉਹ ਕਰਿਆ ਹੁੰਦਾ, ਇਕੱਠ ਕਬੱਡੀ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਤੇ ਕਿਲ੍ਹਾ ਰਾਇਪੁਰ ਦੇ ਵਿੱਚ ਹਰ ਇੱਕ ਸਾਲ ਵੱਖੋ ਵੱਖਰੀਆਂ ਖੇਡਾਂ ਨੇ ਇੱਥੇ ਦੇਖਣ ਨੂੰ ਜੀ ਵੀ ਕਰ, ਜਦੋਂ ਵਿਹਲੇ ਹੁੰਦੇ ਆ ਉਦੋਂ ਕ੍ਰਿਕਟ ਵੀ ਦੇਖ ਲਈਦੇ ਆ, ਫੁੱਟਬਾਲ ਵੀ ਮਾੜਾ ਮੋਟਾ ਖੇਡ ਖੂਡ ਲਈਦਾ ਬਸ। ਓਕੇ ਜੀ।
ਗੁਰਿੰਦਰਪਾਲ, ਨਾਲ ਹੀ ਸਾਨੂੰ ਇਹ ਵੀ ਜ਼ਰੂਰ ਦੱਸੋ ਕਿ ਪੂਰੇ ਮੇਲੇ ਦੇ ਵਿੱਚ ਹੁਣ ਉਹ ਰੌਣਕ ਦੇਖਣ ਨੂੰ ਨਹੀਂ ਮਿਲ ਰਹੀ ਜੋ ਆਮ ਤੌਰ ਤੇ ਦੇਖਣ ਨੂੰ ਮਿਲ।